ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਦੇਖੋ, ਤੁਹਾਡੇ ਲਈ ਆਰੀ ਵਰਕ ਦੇ ਵਿੱਚ ਲੈ ਕੇ ਆਏ ਜੀ ਪਿਓਰ ਮਸਲੀਨ ਦਾ ਸੂਟ। ਸਟੱਫ ਰਹਿਣ ਵਾਲਾ ਪਿਓਰ ਮਸਲੀਨ। ਇਸ ਤਰ੍ਹਾਂ ਦੀ ਤੁਹਾਨੂੰ ਘੇਰੇ ਤੇ ਮਿਲੂਗੀ ਲੈਸ ਗੋਲਡਨ ਕਲਰ ਦੀ। ਸਾਰਾ ਘੇਰ ਕੀਤਾ ਹੋਇਆ ਜੀ ਆਰੀ ਵਰਕ ਦੇ ਨਾਲ ਹਾਈਲਾਈਟ। ਦੇਖੋ, ਤੁਹਾਨੂੰ ਨਜ਼ਦੀਕ ਤੋਂ ਦਿਖਾ ਦਿੰਨੇ ਆ। ਇਸ ਤਰ੍ਹਾਂ ਦੀ ਇਸ ਦੇ ਉੱਪਰ ਵਰਕ ਕੀਤਾ ਹੋਇਆ ਜੀ ਆਰੀ ਵਰਕ ਨਾਲ, ਸਾਰੀ ਦਾ ਤੇ ਸਟੋਨ ਦਾ ਕੰਮ ਵੀ ਹੈ। ਇਹ ਸਾਈਡ ਤੇ ਬਾਜੂ ਦਾ ਦਿੱਤਾ ਹੋਇਆ ਜੀ ਡਿਜ਼ਾਈਨ। ਦੇਖੋ ਸ਼ਰਟ ਦੀ ਲੁੱਕ। ਨਾਲ ਇਸ ਦੇ ਬਾਟਮ ਮਿਲੂਗੀ ਜੀ ਪਲੇਨ ਮਸਲੀਨ ਦੀ। ਤੁਹਾਨੂੰ ਪਲੇਨ ਮਸਲੀਨ ਦੀ ਬਾਟਮ ਮਿਲੂਗੀ। ਦੁਪੱਟਾ ਵੀ ਮਿਲੂਗਾ ਜੀ ਮਸਲੀਨ ਦਾ। ਤੁਹਾਨੂੰ ਦਿਖਾਉਣੀ ਹੈ ਮੈਂ ਦੁਪੱਟਾ ਖੋਲ ਕੇ ਜੀ। ਕਾਫੀ ਖੁੱਲਾ ਡੁੱਲਾ ਦੁਪੱਟਾ ਹੈ। ਡਿਜ਼ਾਈਨਿੰਗ ਦੇਖ ਲਓ ਤੁਸੀਂ ਦੁਪੱਟੇ ਦੀ, ਸਟੱਫ ਦੇਖ ਲਓ, ਬਹੁਤ ਹੀ ਪਿਆਰਾ ਜਿਹਾ ਸਟੱਫ ਹੈ। ਇਸ ਤਰ੍ਹਾਂ ਦੀ ਲੈਸ ਮਿਲੂਗੀ, ਇਸ ਤਰ੍ਹਾਂ ਦੀ ਡਿਜ਼ਾਈਨਿੰਗ ਦੁਪੱਟੇ ਦੀ ਹੈ ਜੀ। ਦੇਖੋ, ਬਹੁਤ ਹੀ ਸੋਹਣੀ ਜਿਹੀ ਲੁੱਕ ਦਾ ਸੂਟ ਬਣ ਕੇ ਰੈਡੀ ਹੋਊਗਾ ਜੀ। ਪ੍ਰਾਈਸ ਰਹਿਣ ਵਾਲਾ ਜੀ ਸਿਰਫ 2300 ਰੁਪਏ। ਇੱਕ ਸੂਟ ਤੁਹਾਨੂੰ ਹੋਰ ਦਿਖਾਉਣੀ ਹੈ ਮੈਂ, ਉਹ ਵੀ ਪਿਓਰ ਮਸਲੀਨ ਦਾ ਹੀ ਹੈ ਜੀ। ਪਿਓਰ ਮਸਲੀਨ ਦਾ ਹੀ ਸੂਟ ਉਹ ਹੈ। ਇਹ ਦੇਖੋ ਜੀ, ਇਹ ਹੈਗਾ ਪਿਓਰ ਮਸਲੀਨ ਦੇ ਵਿੱਚ ਲਵੈਂਡਰ ਸ਼ੇਡ ਦੇ ਵਿੱਚ ਸੂਟ ਹੈ ਜੀ। ਦੇਖੋ, ਇਸ ਤਰ੍ਹਾਂ ਦੀ ਪ੍ਰਿੰਟਿੰਗ ਬਣੀ ਹੋਈ ਹੈ ਘੇਰ ਦੇ ਉੱਪਰ, ਹੱਟ ਵਗੈਰਾ, ਟਰੀਜ਼ ਵਗੈਰਾ ਬਣੀਆਂ ਹੋਈਆਂ ਨੇ। ਦੇਖੋ, ਦੇਖੋ ਕਿੰਨੀ ਸੋਹਣੀ ਜਿਹੀ ਪ੍ਰਿੰਟਿੰਗ ਕੀਤੀ ਹੋਈ ਹੈ ਜੀ। ਸਾਰਾ ਆਰੀ ਵਰਕ ਨਾਲ ਹਾਈਲਾਈਟ ਕੀਤਾ ਹੋਇਆ। ਇਹ ਰਹੂਗਾ ਸਟੱਫ ਸੂਟ ਦਾ ਪਿਓਰ ਮਸਲੀਨ ਦੇ ਵਿੱਚ। ਇਹ ਬਾਜੂ ਦਾ ਡਿਜ਼ਾਈਨ ਦਿੱਤਾ ਹੋਇਆ ਜੀ। ਬੈਕ ਘੇਰ ਤੁਹਾਨੂੰ ਸਾਰੇ ਸੂਟਾਂ ਦਾ ਸੇਮ ਹੀ ਮਿਲੂਗਾ ਜੀ ਡਿਜ਼ਾਈਨਿੰਗ ਨਾਲ। ਫਰੰਟ ਤੇ ਤੁਹਾਨੂੰ ਸਾਰਾ ਆਰੀ ਵਰਕ ਮਿਲੂਗਾ। ਦੇਖੋ, ਇਹ ਟਾਈ ਐਂਡ ਡਾਈ ਦੇ ਵਿੱਚ ਹੈ ਜੀ, ਲਵੈਂਡਰ ਸ਼ੇਡ ਦੇ ਵਿੱਚ ਸੂਟ ਹੈ। ਦੇਖੋ, ਇਸ ਦਾ ਬੈਕ ਘੇਰ ਵੀ ਤੁਹਾਨੂੰ ਇਸ ਤਰ੍ਹਾਂ ਹੀ ਮਿਲੂਗਾ ਜੀ ਡਿਜ਼ਾਈਨਿੰਗ ਵਾਲਾ। ਤੇ ਤੁਸੀਂ ਇਸ ਦੀ ਦੇਖੋ ਜੀ, ਬਾਟਮ ਪਲੇਨ ਮਿਲੂਗੀ ਤੁਹਾਨੂੰ। ਤੇ ਇਹ ਹੈ ਇਸ ਦਾ ਦੁਪੱਟਾ। ਦੁਪੱਟਾ ਵੀ ਇਸ ਦਾ ਫੁੱਲ ਪਿਓਰ ਮਸਲੀਨ ਦਾ, ਬਹੁਤ ਹੀ ਪਿਆਰਾ ਜਿਹਾ ਦੁਪੱਟਾ ਹੈ ਜੀ। ਦੇਖੋ, ਪਿਓਰ ਮਸਲੀਨ ਦਾ ਦੁਪੱਟਾ। ਦੁਪੱਟੇ ਦੀ ਡਿਜ਼ਾਈਨਿੰਗ ਚੈੱਕ ਕਰ ਸਕਦੇ ਹੋ ਜੀ। ਦੁਪੱਟੇ ਦੇ ਉੱਪਰ ਵੀ ਇਸ ਤਰ੍ਹਾਂ ਟੇਲਸ ਤੇ ਹੱਟ ਵਗੈਰਾ ਬਣੇ ਹੋਏ ਨੇ। ਦੇਖੋ, ਵਿੱਚ ਇਸ ਤਰ੍ਹਾਂ ਚੱਕਰ ਦਾ ਨਿਸ਼ਾਨ ਲਗਾਇਆ ਹੋਇਆ। ਦੇਖੋ, ਇਸ ਤਰ੍ਹਾਂ ਦੀ ਡਿਜ਼ਾਈਨਿੰਗ ਹੈ। ਦੇਖੋ, ਸਾਰੇ ਦੁਪੱਟੇ ਦੀ, ਖੁੱਲੇ ਡੁੱਲੇ ਦੁਪੱਟੇ ਮਿਲਣਗੇ ਜੀ। ਬਹੁਤ ਪਿਆਰਾ ਜਿਹਾ ਦੁਪੱਟਾ, ਯੂਨੀਕ ਜਿਹੀ ਲੁੱਕ ਦਾ ਤਿਆਰ ਕੀਤਾ ਹੋਇਆ ਜੀ। ਦੇਖੋ, ਲਵੈਂਡਰ ਸ਼ੇਡ, ਜਿਨ੍ਹਾਂ ਨੂੰ ਲਵੈਂਡਰ ਕਲਰ ਪਸੰਦ ਹੈ ਜੀ ਤਾਂ ਆਰਡਰ ਕਰ ਸਕਦੇ ਹੋ। ਪ੍ਰਾਈਸ ਰਹਿਣ ਵਾਲਾ 2300 ਰੁਪਏ। ਇੱਕ ਸੂਟ ਤੁਹਾਨੂੰ ਹੋਰ ਦਿਖਾਉਣੀ ਹੈ ਮੈਂ। ਇਹ ਪੀਸ ਰਹੂਗਾ ਸਾਰਾ ਨੈਚੁਰਲ ਕਰੇਪ ਤੇ ਇਸ ਤਰ੍ਹਾਂ ਇਸ ਦੀ ਪ੍ਰਿੰਟਿੰਗ ਹੈ। ਇਹ ਦੇਖੋ ਜੀ, ਘੇਰ ਦੇ ਉੱਪਰ ਤੁਹਾਨੂੰ ਫਰੰਟ ਦੇ ਉੱਪਰ ਸੈਂਟਰ ਦੇ ਵਿੱਚ ਇਸ ਤਰ੍ਹਾਂ ਦਾ ਫਲਾਵਰ ਮਿਲੂਗਾ। ਆਰੀ ਵਰਕ ਨਾਲ ਸਾਰਾ ਹਾਈਲਾਈਟ ਕੀਤਾ ਹੋਇਆ ਜੀ। ਦੇਖੋ, ਇਸ ਦੀ ਬੈਕ ਚੈੱਕ ਕਰ ਲਓ ਜੀ ਤੁਸੀਂ, ਬੈਕ ਸਾਰੀ ਜਿਗ ਜੈਗ ਵਾਲੀ ਮਿਲੂਗੀ ਜੀ ਇਸ ਤਰ੍ਹਾਂ। ਇਸ ਸਾਈਡ ਤੇ ਤੁਹਾਨੂੰ ਬਾਜੂ ਦਿੱਤੀਆਂ ਹੋਈਆਂ ਨੇ। ਦੇਖੋ, ਅਗਲਾ ਬਾਜੂ ਦਾ ਡਿਜ਼ਾਈਨ ਹੈ ਜੀ ਆਪਣਾ। ਨੈਚੁਰਲ ਕਰੇਪ ਦੀ ਪਲੇਨ ਬਾਟਮ ਮਿਲੂਗੀ ਤੁਹਾਨੂੰ ਇਸ ਸ਼ੇਡ ਦੀ। ਤੇ ਦੁਪੱਟਾ ਚੈੱਕ ਕਰੋ ਜੀ, ਦੁਪੱਟਾ ਬਹੁਤ ਪਿਆਰਾ ਬਣਿਆ ਹੋਇਆ ਹੈ। ਤਾਂ ਚੈੱਕ ਕਰੋ ਜੀ, ਇਸ ਤਰ੍ਹਾਂ ਦੁਪੱਟੇ ਦੇ ਉੱਪਰ ਤੁਹਾਨੂੰ ਮਿਲੂਗੀ ਸਮੋਸਾ ਲੈਸ ਲੱਗੀ ਹੋਈ ਤੇ ਚਿਨੌਨ ਟਾਈਪ ਸਟੱਫ ਹੈ ਜੀ ਦੁਪੱਟੇ ਦਾ। ਚਿਨੌਨ ਦੇ ਵਿੱਚ ਤੁਹਾਨੂੰ ਦੁਪੱਟਾ ਮਿਲੂਗਾ ਇਸ ਦਾ। ਖੁੱਲੇ ਡੁੱਲੇ ਦੁਪੱਟੇ ਨੇ ਜੀ। ਇਸ ਸੂਟ ਦਾ ਪ੍ਰਾਈਸ ਰਹਿਣ ਵਾਲਾ 2300 ਰੁਪਏ। ਅੱਜ ਦੀ ਵੈਰਾਈਟੀ ਜਿਹੜੀ 2300 ਰੁਪਏ ਦੀ ਹੈ ਜੀ। ਜਲਦੀ ਤੋਂ ਜਲਦੀ ਕਰੋ, ਲਓ ਸਕਰੀਨਸ਼ਾਟ ਤੇ ਆਪਣਾ ਆਰਡਰ ਬੁੱਕ ਕਰਵਾਓ ਜੀ। ਤੇ ਜਿਹੜੀਆਂ ਭੈਣਾਂ ਮੇਰੇ ਚੈਨਲ ਤੇ ਨਵੀਆਂ ਨੇ, ਪਲੀਜ਼ ਮੇਰੇ ਚੈਨਲ ਨੂੰ ਕਰੋ ਜੀ ਸਬਸਕ੍ਰਾਈਬ ਤੇ ਤੁਹਾਡੇ ਲਈ ਨਿਊ ਤੋਂ ਨਿਊ ਵੀਡੀਓਜ਼ ਲੈ ਕੇ ਆਉਂਦੇ ਰਵਾਂਗੇ। Thank you ਜੀ।